ਇਕਸ ਸਕਾਰਤਮ ਲਈ ਜੀ ਕਿ ਚ ਦੱਸਿਆ ਗਿਆ ਸੀ ਕਿ ਇੱਥੇ ਜਿਹੜੀ ਇਸਤਾਰ ਦਵਾਈ ਆ ਪਈਆ ਪਰ ਮੈਨੂੰ ਵੀ ਹਰੰਮੀ ਹੋਇਆ ਇੱਥੇ ਆ ਕਿ ਮੈਂ ਵੀ ਨਹੀਂ ਸੁਤਿਆ ਵੀ ਐਡੀ ਵੱਡੀ ਮਾਤਰਾ ਚ ਇੱਥੇ ਇੱਕ ਸਪੈਰ ਦਵਾਈ ਮਿਲੂਗੀ ਮੰਨ ਲਓ ਲੱਖਾਂ ਵੀ ਕਹਿ ਲਈ ਜਾਂ ਕਰੋੜਾਂ ਵੀ ਕਹਿ ਲਈਏ ਦਵਾਈ ਇਸਤਾਰ ਮਿਲਿਆ ਇੱਥੇ ਤੇ ਮੈਂ ਜਦੋਂ ਹੁਣ ਆ ਪੱਤਾ ਤੱਕ ਲਗਭਗ 400 ਦਾ ਪੱਤਾ ਬਾਜ਼ਾਰ ਚ ਮਿਲਦਾ ਇਹਦੇ ਨਾਲ ਇਹ ਹਜ਼ਾਰਾਂ ਪੱਤੇ ਜਿਹੜੇ ਸਪੈਰ ਹੋ ਚੁੱਕੇ ਰਏ ਇੱਥੇ ਪਏ ਇਹ ਸਭ ਉਸ ਦੇਖ ਕੇ ਮੈਨੂੰ ਆ ਬੜਾ ਦੁਖ ਲੱਗਾ ਤੁਸੀਂ ਆਪ ਸਿਆਣੋ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਤੇ ਦਵਾਈ ਸਵਰ ਹੋਈ ਕੀ ਕਾਰਨ ਲੱਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ ਕੀ ਆ ਤੇ ਬਾਅਦ ਜਾਂਚ ਦਾ ਪਿੱਛਾ ਪਰ ਆਪਾਂ ਇਹ ਬੰਦਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਬੰਜੇ ਰਹਿ ਗਏ ਹੋਣ ਇਹ ਨਾ ਹੋਇਆ ਹੋਵੇ ਵੀ ਆ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹੀ ਹੋ ਤੇ ਲੱਖਾਂ ਕਰੋੜਾਂ ਰੁਪਈਆ ਜਿਹੜੇ ਸਾਡੇ ਮਨੋ ਲੋਕ ਨੇ ਉਹਨਾਂ ਬਾਅਦ ਜਾ ਕੇ ਖਰਚਿਆ ਦੇਖੋ ਸਾਰਾ ਕੁਝ ਜਿਹੜਾ ਢਾਂਚਾ ਬਣਾਇਆ ਸਾਰਾ ਰਲ ਕੇ ਚਲਾਉਣਾ ਬੰਦ ਤੁਸੀਂ ਆਖੋ ਸਰਕਾਰ ਦਾ ਕੀ ਆ ਸਰਕਾਰ ਨੇ ਪ੍ਰਬੰਧ ਕਰ ਲਵੇ ਦਵਾਈਆਂ ਦੇ ਜੋ ਵੀ ਆ ਸਾਡੇ ਬੰਦ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ ਜਿੰਨੀ ਦਵਾਈ ਪਈ ਆ ਠੀਕਾ ਤੋੜਾਂ ਦੀ ਦਵਾਈ ਪਈ ਆ ਤੁਸੀਂ ਦੇਖੀਏ ਸਰਨ ਠੀਕਾ ਸਰਕਾਰ ਤਾਂ ਆਪਣਾ ਬੰਦਾ ਕੰਮ ਕਰ ਰਹੀ ਆ ਪਰ ਗਾਹਾਂ ਕੀ ਹੋ ਰਿਹਾ ਕੀ ਨਹੀਂ ਇਹ ਲੱਗ ਜਾਛਦਾ ਵੀ ਸਰ ਤੁਸੀਂ ਅੱਜ ਦੇਖਿਆ ਵੀ ਮੈਂ ਇਹ ਤੋਂ ਵਗਰ ਸਭ ਕੰਨੀਆਂ ਹੀ ਦਵਾਈਆਂ ਪਈਆਂ ਨੇ ਕੋਈ ਕੋਈ 2021 ਚ ਹੋਈ ਆ ਕੋਈ 2022 ਚ ਹੋਈ ਆ ਹੈਨਾ ਇਹ ਸਾਰੀ ਚੀਜ਼ ਦੇਖ ਕੇ ਮਨ ਨੂੰ ਬੜਾ ਦੁਖਦਾ ਵੀ ਹਾਂ ਇਹ ਜਿਹੜੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਸੀ ਜੇ ਤੁਹਾਨੂੰ ਕੋਈ ਵੀ ਸਰਕਾਰੀ ਹਸਪਤਾਲ ਚ ਇੱਕ ਆਮ ਵਰਗ ਦੇ ਆਮ ਮਿਡਲ ਕਲਾਸ ਲਈ ਲੋਕ ਆਮ ਲੋਕ ਪਰਿਵਾਰ ਜਨਨ ਜਿਹਨੂੰ ਲੱਗਦਾ ਜਿਹੜਾ ਬੰਦੇ ਹਸਪਤਾਲ ਦਾ ਖਰਚਾ ਨਹੀਂ ਸਭ ਚੱਕ ਸਾਦੀ ਹੈਨਾ ਇਹ ਉਹ ਆ ਕੇ ਵੀ ਆਪ ਕੋ ਸੋਣਾ ਤੇ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ ਤੁਸੀਂ ਹਲਾ ਦੇਖੀ ਨੇ ਅੰਦਰ ਹਣਾ ਮੈਂ ਗੱਲ ਇਹ ਹੋ ਸਕਦਾ ਵੀ ਬਿਲਕੁਲ ਵੀ ਖਾਸ ਖਾਸ ਤਾਂ ਹੋਵੇ ਪਰ ਸਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਭ ਕੁਝ ਦੇਖ ਕੇ ਠੀਕ ਆ ਪਰ ਇਹ ਕੀ ਕਿਵੇਂ ਹੋਇਆ ਇਹ ਦੇਖਦੇ ਆ ਜੋ ਵੀ ਉਸ ਸਵੰਦ ਅਧਿਕਾਰੀ ਹੈਗਾ ਜਿਹਦੀ ਉਹ ਗੱਲ ਕਰਕੇ ਜਾ ਸਭ ਕੁਝ ਹੋਇਆ ਠੀਕ ਆ ਉਹਦੇ ਬੰਦੂ ਬੰਦੀ ਸਮੂਹ ਨਹੀਂ ਕਰਦੇ ਕਰਵਾਉਂਦੇ ਜ਼ਰੂਰ ਇਹ ਸਲਾਗ ਹੈ ਕਿ ਉਹ ਜਿਹੜੇ ਦਵਾਈਆਂ ਜਦੋਂ ਆਪਾਂ ਡਿਮਾਂਡ ਭੇਜਿਆ ਤਾਂ ਕੁਝ ਸਾਨੂੰ ਐਕਸਟਰਾ ਦਵਾਈ ਵੰਗਾਨੇ 10% ਤੋਂ ਉਹਦੇ ਵਿੱਚ ਜਿਹੜਾ ਸਾਡਾ ਫਾਰਮੇਸੀ ਆਫੀਸਰ ਹੈ ਉਹ ਆਪਣੀ ਦਵਾਈਆਂ ਜਿਹੜੀਆਂ ਉਹ ਡਿਸਟ੍ਰੀਬਿਊਟ ਕਰਦਾ ਤੇ ਉਹਦੇ ਵਿੱਚ ਖੋਸ਼ਕਵਰੇ ਵਿੱਚ ਦਵਾਈਆਂ ਜਿਹੜੀਆਂ ਸੀ ਕੁਝ ਜਿਹੜੀਆਂ ਜਿੰਨਾ ਦੀ ਡੇਟ ਸੀ ਤੋਂ ਸਾਡੇ ਫਾਰਮੇਸੀ ਆਫੀਸਰ ਦੀ ਆਲਰੇਡੀ ਜਿਹੜੀ ਡਿਊਟੀ ਜੇਹ ਚ ਲੱਗੀ ਹੋਈ ਹੈ ਤੇ ਇੱਕ ਫਾਰਮੇਸੀ ਆਫੀਸਰ ਦੀ ਡਿਊਟੀ ਜਿਹੜੀ ਉਹ ਚੰਡੀਗੜ੍ਹ ਲੱਗੀ ਹੋਈ ਹੈ ਚੀਫ ਫਾਰਮੇਸੀ ਆਫੀਸਰ ਵੀ ਸਾਡੇ ਕੋਲ ਮਤਲਬ ਕਿ ਉਸ ਟਾਈਮ ਤੇ ਇੱਕੋ ਹੀ ਫਾਰਮੇਸੀ ਆਫੀਸਰ ਸੀ ਉਹੀ ਆਪਣੀ ਡਿਊਟੀ ਕਰਦਾ ਹੈ ਉਹਦੇ ਨਾਲ ਫਿਰ ਜਿਹੜਾ ਨਵਾਂ ਬੰਦਾ ਆਇਆ ਉਹਨੂੰ ਆਈ ਨੂੰ ਇੱਕ ਹਫ਼ਤਾ ਹੀ ਹੋਇਆ ਤੇ ਅਸੀਂ ਕੱਲ ਹੀ ਕਮੇਟੀ ਬਣਾਈ ਤੇ ਉਹ ਕਮੇਟੀ ਦਾ ਨਾਮ ਸੀ ਇਹਨਾਂ ਨੂੰ ਸਾਰਾ ਸਟਾਕ ਚੈੱਕ ਕਰਨ ਲਈ ਤੇ ਜਿਹੜੀ ਦਵਾਈ ਐਕਸਪਾਇਰ ਜਿਹੜੀ ਹੁੰਦੀ ਆ ਉਸ ਨੂੰ ਅਸੀਂ ਸੌਲਟ ਆਊਟ ਕਰਕੇ ਜਿਹੜੀਆਂ ਵੀ ਸਰਕਾਰ ਦੇ ਹਦਾਇਤਾਂ ਅਨੁਸਾਰ ਬਾਇਓ ਮੈਡੀਕਲ ਵੇਸਟ ਵਾਲਿਆਂ ਨੂੰ ਦਵਾਂਗੇ ਤੇ ਕੁਝ ਦਵਾਈਆਂ ਪਹਿਲਾਂ ਫਾਰਮੇਸੀ ਉਸ ਤੇ ਜਿਹਦੀ ਜੇਲ੍ਹ ਚ ਡਿਊਟੀ ਲੱਗੀ ਆ ਉਸ ਨੇ ਪਿਛਲੇ ਜਿਹੜੀਆਂ ਸੀਗੀਆਂ ਕੁਝ ਦਵਾਈਆਂ ਉਹਨੂੰ ਜਿਵੇਂ ਆਪਾਂ ਨੂੰ ਡਿਸਕਾਰਡ ਕਰਨਾ ਹੁੰਦਾ ਉਹ ਨਹੀਂ ਕੀਤਾ ਗਿਆ ਸੋ ਇਸ ਕਰਕੇ ਥੋੜਾ ਸਟਾਕ ਜਿਆਦਾ ਰਕਾ ਹੋ ਗਿਆ ਕਿਉਂਕਿ ਉਹਨੇ ਜੋ ਪਹਿਲਾਂ ਉਹਦੀਆਂ ਹੋ ਗਿਆ ਡਿਸਕਾਰਡ ਕੁਝ ਸਵਾ ਪਹਿਲਾਂ ਉਹਨੇ ਨਹੀਂ ਡਿਸਕਾਰਡ ਕੀਤਾ ਸੋ ਜਿਹੜੀਆਂ ਕਿ ਉਹਨੂੰ ਕਰਨੀਆਂ ਚਾਹੀਦੀਆਂ ਸੀਗਾ ਸੋ ਉਹ ਆਪਾਂ ਜਾਂਚ ਕਰਕੇ ਜਿਹੜੀ ਵੀ ਗਲਤੀ ਹੋਏਗੀ ਜਿਹੜੀ ਉਹਨੇ ਪਹਿਲਾਂ ਐਕਸਪਾਇਰ ਜਿਹੜੀਆਂ ਨਹੀਂ ਵੇਚਿਆ ਜਾਉ ਨੇ ਜਿਹੜੀਆਂ ਨੇੜੇ ਐਕਸਪਾਇਰ ਸੀ ਉਹ ਪਹਿਲਾਂ ਨਹੀਂ ਦਿੱਤੀਆ ਤੇ ਉਹ ਸੋ ਆਪਾਂ ਪੁੱਛ ਕੇ ਜਾਂਚ ਕਰਕੇ ਜੋ ਉਹੀ ਬੰਦੀ ਕਾਰਵਾਈ ਹੋਗੀ ਉਹਦੇ ਅਗੇਸਟ ਕਰਾਂਗੇ ਕੋਲ ਸਾਹਿਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੇ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਜੋ ਲੋਕਾਂ ਨੂੰ ਦਿੱਤੀਆਂ ਨਹੀਂ ਗਿਆ ਉਸੇ ਸਬੰਧ ਦੇ ਵਿੱਚ ਅੱਜ ਐਮਐਲਏ ਸਾਹਿਬ ਆਏ ਸੀ ਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇਥੇ ਪਈ ਪਈ ਐਕਸਪਾਇਰ ਹੋ ਗਈ ਜਦੋਂ ਕਿ ਜਿਹੜੇ ਗਰੀਬ ਲੋਕ ਨੇ ਇਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤੁਹਾਨੂੰ ਗੈਰਹੀ ਕਹੂੰਗਾ ਜਿਹੜੇ ਵੀ ਮੁਲਾਜ਼ਮ ਦੀ ਹਨ ਗੈਰਹੀ ਆ ਕਿ ਐਮਐਲਏ ਸਾਹਿਬ ਨੇ ਪਹਿਨਾ ਕਿਹਾ ਉਹ ਜਾਂਚ ਕਰਕੇ ਜਾਂਚ ਦਾ ਵਿਸ਼ਾ ਜਾਂਚ ਕਰਕੇ ਜੀਦੀ ਵੀ ਹਨ ਗੈਰਹੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ ਹੇਗੀ ਤੋਂ ਜਿਹੜੇ ਪੇਜ ਐਕਸਪਾਇਰ ਹੋਈ ਹੋਈ ਆ ਕੁਝ ਕਿਛ ਵੀ ਹੈਗੀ ਆ ਤੇ ਇੱਕ ਥੋੜੀ ਜੀ ਗੱਲ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਇਹ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਧਾ ਪਈਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਮੈਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਸੀ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾਉਂਦਾ ਸੋ ਇੱਕ ਪ੍ਰਸ਼ਾਸਨ ਦੀ ਹੋਣਗੈ ਲਈ ਕਹਿ ਸਕਦਾ ਜਿਹੜੇ ਵੀ ਅਧਿਕਾਰੀ ਦੀ ਹੈਗੀ ਆ ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਕਾਰਵਾਈ ਕੀਤੀ ਗਈ। ਉਹੀ ਤੁਹਾਡੇ ਨਾਲ ਪਹਿਲਾਂ ਕਹਿ ਕੇ ਹਟਿਆ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰਹਿਦੀ ਵੀ ਆ ਵੀ ਉਹ ਜੇ ਅੱਜ ਨਾਲੋਂ ਦੇ ਤੱਕ ਪੈਨ ਹੋ ਜੇ ਨਹੀਂ ਨੇ ਮੈਂ ਉਹੀ ਚੀਜ਼ ਰੱਖਵਾਂਦਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਇਆ ਅੱਗੇ ਤੋਂ ਇਦਾਂ ਦਾ ਕਦੇ ਵੀ ਨਹੀਂ ਹੋਊਗਾ ਤੇ ਜਿਹੜਾ ਵੀ ਰਕਾਰੀ ਹੋਊਗਾ ਇਹਦੇ ਵਿੱਚ ਅੰਗੈਲੀ ਕੀਤੀ ਹੋਊਗੀ ਤੇ ਕਾਰਵਾਈ ਹੋਊਗੀ।